ਤਿੰਨ ਸਿੰਘ ਆਏ ਜਿੰਨੇ ਵੀ ਆਏ ਉਹਨਾਂ ਦੇ ਨਾਲ ਕਾਫੀ ਜਣੇ ਇਕੱਠੇ ਹੋ ਕੇ ਆਏ ਅਗਰ ਇਹ ਆ ਕੇ ਸਿਰਫ ਇੰਨੀ ਗੱਲ ਕਰਦੇ ਨਾ ਇਹਨਾਂ ਨੇ ਪਹਿਲੇ ਤੇ ਇੱਕ ਗੱਲ ਕੀਤੀ ਜੀ ਇਹ ਸਿੱਖ ਨਹੀਂ ਹੈਗਾ ਇਹ ਬਹਿਰੂਤੀ ਹੈ ਪਹਿਲੀ ਗੱਲ ਤਾਂ ਇੱਕ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ ਅੱਜ ਫੇਸਬੁੱਕ ਜਾਂ YouTube ਮੋਨਟਾਈਜੇਸ਼ਨ ਬੰਦ ਕਰ ਦੇ ਆ ਜਿਹੜੇ ਮੇਰੇ ਖਿਲਾਫ ਬੋਲਣ ਵਾਲੇ ਨੇ ਆ ਜੁੰਨੀਆਂ ਵੀ ਮੇਰੇ ਖਿਲਾਫ ਨੁਕਸਾਂ ਬੰਦਦੀਆਂ ਨੇ ਨਾ ਸਾਰੀਆਂ ਬੰਦ ਹੋ ਜਾਣਗੀਆਂ ਤੁਸੀਂ ਕੋਈ ਸਾਨੂੰ ਗਾਲ੍ਹਾਂ ਕੱਢਦਾ ਨਾ ਨਾਰਮਲ ਇੱਕ ਬੰਦੇ ਦੇ ਮੈਂ ਹਜ਼ਾਰ ਪਿੱਛੇ ਜੀ ਕੁਝ ਬੰਦਿਆਂ ਨੇ ਦੋ ਤਿੰਨ ਮੈਂ ਉਹ ਵੀ ਵੀਡੀਓ ਵੀਡੀਓ ਲੋਕਾਂ ਨੇ ਬੜੀਆਂ ਮੈਨੂੰ ਭੇਜੀਆਂ ਕਿ ਤੁਹਾਡੇ ਬਾਰੇ ਗਲਤ ਬੋਲਿਆ ਜਾ ਰਿਹਾ ਕੁਝ ਲੋਕ ਪਹਿਲੇ ਸਾਡੀ ਵੀਡੀਓ ਲਾ ਦਿੰਦੇ ਨੇ ਮੁੜ ਕੇ ਸਾਨੂੰ ਗਾਲ੍ਹਾਂ ਕੱਢ ਦਿੰਦੇ ਨੇ ਉਹਨਾਂ ਦੇ ਪੇਜਾਂ ਨੂੰ ਜਾ ਕੇ ਚੈੱਕ ਕਰੋਗੇ ਨਾ ਉਹਨਾਂ ਦੇ ਪੂਰੇ ਪੇਜਾਂ ਦੇ ਉੱਤੇ ਦੋ ਤੋਂ ਤਿੰਨੇ ਹਜ਼ਾਰ ਰਿਵਿਊ ਵੀ ਨਹੀਂ ਆਉਂਦੇ ਜਦੋਂ ਸਾਨੂੰ ਗਾਲ੍ਹਾਂ ਕੱਢਦੇ ਨੇ ਦੋ ਦੋ ਤਿੰਨ ਤਿੰਨ ਮਿਲੀਅਨ ਚਾਰ ਚਾਰ ਮਿਲੀਅਨ ਚਲੇ ਜਾਂਦੇ ਨੇ ਜਿਹਦੇ ਕਰਕੇ ਉਹ ਉਹਨਾਂ ਨੂੰ ਹੋਰ ਹੁਲਾਰਾ ਮਿਲਦਾ ਉਹ ਹੋਰ ਚਾਰ ਵੀਡੀਓ ਬਣਾਉਂਦੇ ਹੁਣ ਇਹਨਾਂ ਨੇ ਇੱਕ ਚੀਜ਼ ਕਰਨ ਮੈਨੂੰ ਪਤਾ ਨਹੀਂ ਮੈਂ ਇਹ ਕਿ ਮੈਂ ਉਹਨਾਂ ਦੀ ਸੀਸੀਟੀਵੀ ਫੂਟੇਜ ਪਾ ਦਿੱਤੀ ਹੈ ਉਹਨਾਂ ਦੇ ਉੱਤੇ ਇਲਜ਼ਾਮ ਲਾਇਆ ਮੈਨੂੰ ਨਹੀਂ ਪਤਾ ਹੈ ਮੇਰੇ ਲਈ ਰਿਸਕ ਕੀ ਹੈ ਇਸ ਚੀਜ਼ ਲਈ ਬੋਲਣਾ ਪਰ ਪਤਾ ਨਹੀਂ ਮੇਰੇ ਉੱਤੇ ਕੋਈ ਅਟੈਕ ਵੀ ਕਰਾ ਸਕਦੇ ਨੇ ਕੁਝ ਵੀ ਕਰਾ ਸਕਦੇ ਨੇ ਮੈਨੂੰ ਕੁਝ ਨਹੀਂ ਪਤਾ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ ਮੈਂ ਤੁਹਾਡੇ ਅੱਗੇ ਸਿਰ ਨਵਾਉਣ ਨੂੰ ਤਿਆਰ ਹਾਂ ਮੈਂ ਇਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਉਂਗਾ ਜੋ ਇਨਸਾਨ ਬਾਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ ਤੁਹਾਨੂੰ ਇਹ ਐਵੀਡੈਂਸ ਹੈਗਾ ਕਿ ਮੈਨੂੰ ਬਿੱਗ ਬੋਸ ਨੇ ਆ ਕੇ ਕਿਹਾ ਕਿ ਭਾਈ ਤੂੰ ਆ ਆ ਕੰਮ ਕਰ ਤੇਰੇ ਨੂੰ ਅਸੀਂ ਬਿੱਗ ਬੋਸ ਬਣਾਵਾਂਗੇ ਪਹਿਲੇ ਮੈਨੂੰ ਇਹ ਦੱਸੋ ਕਿਸੇ ਕੋਲ ਵੀ ਐਵੀਡੈਂਸ ਹੈ ਤੁਸੀਂ ਫੇਕ ਗੱਲਾਂ ਦੇ ਉੱਤੇ ਬੜੀ ਜਲਦੀ ਟਰਸਟ ਕਰ ਲੈਂਦੇ ਹੋ ਸਾਰੀ ਸਿੱਖ ਜੱਥੇਬੰਦੀਆਂ ਦਾ ਸਤਿਕਾਰ ਕਰਦਾ ਜਿੰਨੀਆਂ ਵੀ ਜੱਥੇਬੰਦੀਆਂ ਨੇ ਜਿੰਨੇ ਵੀ ਮਤਲਬ ਜਿੰਨੇ ਵੀ ਸਿੱਖ ਸਮਾਜ ਦੇ ਜਿੰਨੇ ਵੀ ਲੋਕ ਨੇ ਮੈਂ ਸਭ ਦਾ ਰਿਸਪੈਕਟ ਕਰਦਾ ਹਾਂ ਸਭ ਦੀ ਇੱਜ਼ਤ ਕਰਦਾ ਮੈਂ ਕਦੇ ਵੀ ਸਿੱਖ ਸਮਾਜ ਲਈ ਆ ਕਦੇ ਵੀ ਮੈਂ ਖੁਦ ਉਸ ਸਰੂਪ ਦੇ ਵਿੱਚ ਆ ਔਰ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਨੂੰ ਪਤਾ ਹੈ ਇਹ ਮੈਂ ਤਾਂ ਕਿਸੇ ਨੂੰ ਐਕਸਪਲੇਨ ਕਰਾਂ ਕੋਈ ਮੰਨੇ ਨਾ ਮੰਨੇ ਕੋਈ ਗੱਲ ਨਹੀਂ ਬਟ ਇੱਕ ਚੀਜ਼ ਦੱਸਣਾ ਚਾਹੂੰਗਾ ਇਹ ਜੋ ਦੋ ਜਾਂ ਤਿੰਨ ਸਿੰਘ ਆਏ ਜਿੰਨੇ ਵੀ ਆਏ ਉਹਨਾਂ ਦੇ ਨਾਲ ਕਾਫੀ ਜਣੇ ਇਕੱਠੇ ਹੋ ਕੇ ਆਏ ਅਗਰ ਇਹ ਆ ਕੇ ਸਿਰਫ ਇੰਨੀ ਗੱਲ ਕਰਦੇ ਨਾ ਇਹਨਾਂ ਨੇ ਪਹਿਲੇ ਤੇ ਇੱਕ ਗੱਲ ਕੀਤੀ ਜੀ ਇਹ ਸਿੱਖ ਨਹੀਂ ਹੈਗਾ ਇਹ ਬਹਿਰੂਪੀਆ ਪਹਿਲੀ ਗੱਲ ਤਾਂ ਇਹ ਕੋਈ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ ਇਹ ਮੈਂ ਜਾਣਦਾ ਮੇਰੇ ਮਹਾਰਾਜ ਜਾਣਦੇ ਨੇ ਠੀਕ ਹੈ ਦੂਸਰੀ ਚੀਜ਼ ਇਹਨਾਂ ਨੇ ਕਿਹਾ ਕਿ ਦੁਕਾਨ ਨੂੰ ਆ ਕੇ ਅੱਗ ਲਾ ਦਾਂਗੇ ਪਰਚਿਆਂ ਤੋਂ ਨਹੀਂ ਡਰਦੇ ਇਹ ਚੀਜ਼ਾਂ ਇਹਨਾਂ ਚੀਜ਼ਾਂ ਦੇ ਨਾਲ ਠੀਕ ਹੈ ਸਾਡੇ ਸਾਨੂੰ ਠੀਕ ਹੈ ਕਾਫੀ ਜ਼ਿਆਦਾ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਅਦਨੀਆਂ ਚੀਜ਼ਾਂ ਦੇ ਨਾਲ ਕਰਕੇ ਵੀ ਹਾਂ ਇੱਕ ਕੱਲਾ ਬੰਦਾ ਕਹਿੰਦੇ ਨਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਨਾ ਦਵਾਰਾ ਉਹਨੂੰ ਦਵਾਰਾ ਸੱਟਣ ਵਾਲੀ ਚੀਜ਼ ਹੋ ਗਈ ਇਹਨਾਂ ਦੇ ਲਈ ਮੈਂ ਅਗਰ ਇਹ ਆਂਦੇ ਨਾ ਬਾਣੇ ਦੇ ਵਿੱਚ ਆ ਕੇ ਸਿੱਧੀ ਗੱਲ ਕੀਤੀ ਇਹਨਾਂ ਨੇ ਚਲੋ ਜੋ ਵੀ ਕੁਝ ਕਰਦੇ ਸਹੀ ਸੀ ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਇਹਨਾਂ ਨੇ ਬਾਣੇ ਦੇ ਵਿੱਚ ਰਹਿ ਕੇ ਬਾਣੇ ਨੂੰ ਕਿਦਾਂ ਦਾਗ ਲਾਇਆ ਮੈਂ ਤੁਹਾਨੂੰ ਇੱਕ ਕਲੀਅਰ ਬੈਂਕ ਇਹਨਾਂ ਦੀ ਕਦੇ ਕਿਸੇ ਦੀ ਪਰਸਨਲ ਲਾਈਫ ਤੇ ਨਹੀਂ ਜਾਊਗਾ ਇਹ ਬੇਸ਼ੱਕ ਮੇਰੀ ਪਰਸਨਲ ਲਾਈਫ ਨੂੰ ਲੈ ਕੇ ਕਦੇ ਬਿਗ ਬੌਸ ਦਾ ਮੁੱਦਾ ਛੇੜ ਲੈਂਦੇ ਆ ਕਦੇ ਕੁਛ ਛੇੜ ਲੈਂਦੇ ਆ ਕਿ ਬਿਗ ਬੌਸ ਬਿਗ ਬੌਸ ਯਾਰ ਆ ਜੋੜੇ ਹੱਥ ਬਿਗ ਬੌਸ ਨੂੰ ਆਪਣੀ ਜੇਬ ਚ ਪਾ ਕੇ ਰੱਖ ਲਓ ਆਪਣੇ ਕੋਲ ਮੈਨੂੰ ਨਾ ਬਿਗ ਬੌਸ ਨਾ ਲੈਣ ਦੇਣ ਸੀਗਾ ਔਰ ਦੂਜੀ ਗੱਲ ਮੇਰੀ ਕੋਈ ਕਹਿੰਦੇ ਨਾ ਕੋਈ ਬੰਦਾ ਅਗਰ ਇਹੋ ਜਿਹੇ ਕੰਟਰੋਵਰਸੀ ਕੋਈ ਮੇਰੀ ਕੋਈ ਗਰਲਫ੍ਰੈਂਡ ਨਹੀਂ ਸੀ ਮੈਂ ਆਪਣੀ ਵਾਈਫ ਦੇ ਨਾਲ ਆ ਤੇ ਮੇਰੀ ਆਪਣੀ ਵਾਈਫ ਦੇ ਨਾਲ ਮੈਂ ਪੂਰਾ ਪੂਰੀ ਜ਼ਿੰਦਗੀ ਆਉਣ ਵਾਲੀ ਪੂਰਾ ਸਪੂਰਾ ਆਉਣ ਵਾਲਾ ਮੇਰਾ ਜਿੰਨਾ ਚਿਰ ਦਾ ਵੀ ਸਮਾਂ ਇਸ ਸਥਿਤੀ ਤੇ ਮੈਂ ਉਹਦੇ ਨਾਲ ਕੱਟਣਾ ਵਾ ਤੇ ਕੋਈ ਵੀ ਇਨਸਾਨ ਇਦਾਂ ਦੀ ਹਰਕਤ ਨਹੀਂ ਕਰੇਗਾ ਜਿਹੜੇ ਤੇ ਪਿਆਰ ਵਾਲੇ ਨੇ ਜਿਹੜੇ ਤੇ ਸਮਝਣ ਵਾਲੇ ਨੇ ਉਹ ਇਸ ਚੀਜ਼ ਨੂੰ ਸਮਝਦੇ ਵੀ ਨਹੀਂ ਜਿਹੜੇ ਜਿਹੜੇ ਦੇਖੋ ਮੈਂ ਤੁਹਾਨੂੰ ਇਹ ਗੱਲ ਦੱਸਦਾ ਕੁਝ ਲੋਕ ਨਾ ਸਾਡੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਜਿੱਦਾਂ ਦੇ ਹੁੰਦੇ ਨਹੀਂ ਸਾਨੂੰ ਓਦਾਂ ਦਾ ਦਿਖਾ ਦਿੰਦੇ ਨੇ ਬਾਰ-ਬਾਰ ਕਿ ਇਹ ਜੀ ਬਿਗ ਬੋਸ ਨੇ ਕੀਤਾ ਗਿਆ ਮੈਨੂੰ ਇੱਕ ਗੱਲ ਦੱਸੋ ਕੀ ਤੁਹਾਡੇ ਕਿਸੇ ਕੋਲ ਵੀ ਐਵੀਡੈਂਸ ਹੈਗਾ ਕਿ ਮੈਨੂੰ ਬਿਗ ਬੋਸ ਨੇ ਆ ਕੇ ਕਿਹਾ ਕਿ ਭਾਈ ਤੂੰ ਆ ਆ ਕੰਮ ਕਰ ਤੇ ਤੇਰੇ ਨੂੰ ਅਸੀਂ ਬਿਗ ਬੋਸ ਚ ਲਾਵਾਂਗੇ ਪਹਿਲੇ ਮੈਨੂੰ ਇਹ ਦੱਸੋ ਕਿਸੇ ਕੋਲ ਵੀ ਐਵੀਡੈਂਸ ਹੈ ਤੁਸੀਂ ਫੇਕ ਗੱਲਾਂ ਦੇ ਉੱਤੇ ਬੜੀ ਜਲਦੀ ਟਰਸਟ ਕਰ ਲੈਂਦੇ ਹੋ ਉਸ ਤੋਂ ਬਾਅਦ ਦੂਸਰੀ ਚੀਜ਼ ਆ ਜਾਂਦੀ ਹੈ ਜੀ ਆਪਾਂ ਗੱਲ ਕਰੀਏ ਇਹਨਾਂ ਦੇ ਉੱਤੇ ਗੱਲ ਹਾਂ ਮੈਂ ਪਹਿਲੇ ਇਹਨਾਂ ਦੀ ਗੱਲ ਕਲੀਅਰ ਕਰ ਲਵਾਂ ਇਹਨਾਂ ਨੇ ਬਿਗ ਬੋਸ ਦੀ ਗੱਲ ਕੀਤੀ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿੱਖੀ ਸਿਖ ਐਜ਼ ਅ ਸਿੱਖ ਹੋਣ ਦੇ ਨਾਮ ਤੇ ਮੈਨੂੰ ਸਰਟੀਫਾਈ ਕੀਤਾ ਕਿ ਇਹ ਬੰਦਾ ਸਿੱਖ ਨਹੀਂ ਹੈਗਾ ਮੈਂ ਇੱਕ ਛੋਟੀ ਜੀ ਗੱਲ ਦੱਸਾਂਗਾ ਇਹ ਜੋ ਕੁਝ ਵੀ ਆ ਕੇ ਬੋਲਦੇ ਮੈਨੂੰ ਸਿਰ ਮੱਥੇ ਸੀ ਪਰ ਤੁਸੀਂ ਮੰਨੋਗੇ ਇਹਨਾਂ ਨੇ ਐਂਡ ਦੇ ਵਿੱਚ ਆ ਕੇ ਕੀਤਾ ਕਿ ਮੈਂ ਪਹਿਲੇ ਇਹ ਮੇਰੀ ਇਹ ਵੀਡੀਓ ਵੇਖਿਓ ਪਹਿਲੇ ਪੂਰੀ ਵੀਡੀਓ ਕਿ ਉਹਦੇ ਬਾਰੇ ਲਿਖੇ ਬਤਰੇਗੀ ਮੈਂ ਉਹ ਨਾ ਮੈਂ ਤਾਂ ਇਹ ਯਾਰ ਲਿਖੇ ਬਤਰੇਗੀ ਕਿ ਬੰਦਾ ਬਾਰੇ ਅੱਜ ਕੱਲ ਪੈਂਦਾ ਹੈ ਅਸੀਂ ਸੈਰ ਚਾਹ ਰਹੀ ਬਸ ਤੇ ਹਤੀ ਹੂ ਜੀ ਆਹ ਅੱਛੇ ਬਾਕੀ ਕਰ ਲੋ ਜੇ ਤੇ ਲੋਨੀ ਹੈ ਇਹਨਾਂ ਤੇ دونوںوں میں تو نہ بھائی جان ہے تو وہاں نہ جا کے دو وقت سے فون پہ بات کر رہی ہیں سب کچھ دسوں پھر برادر سے کہ تم لوٹ لے ہو کہ کر دو میں اس کانال کر رہی تھی نہیں لگا تھا میں کہ اپنی گاڑی کا چلا میں جتھے مچھی کھال لو کھال لو کہ اگر جان لے کیا کہتا خداوند جی نامس پر چکن دے دیا تھا کمرے میں ایک پوسٹ تھا کوئی سٹارز تھا ہاں تے تبلیغ کرنے لگا کیونکہ یہ دیر یہ دیر زیادہ تھا پریوں والے <سؤال> ائے ہوئے ہیں یہ دیر ائے تھے لو میں نے جو کرنی ہے میں تے یہ جاننے پرایا چاہیے کہ میں اتنا دماغی نہ اپنے میرے جو بدل <سؤال> کر رہے ہیں یہ کرنے ہیں انہوں نے گھر جو جیتا اس کی انتو بھی میں نے یہ نہیں کہنا کہ نہیں لگی تھی ٹھیک ہے امیں بنائیے پوتے نجار والے حملے ہوئے ہیں خون ٹھیک ہے رات کو دیرا تعلق والی پیری نکل جانے ਨੰਬਰ ਮੇਰਾ ਆ ਗਿਆ ਨਾ ਹਾਂ ਮੈਨੂੰ ਫੋਨ ਕਰਕੇ ਦੱਸ ਦਿਓ ਕਿ ਕਿੱਦਾਂ ਨੂੰ ਚਾਮਨ ਤੱਕ ਦੱਸ ਦਿਓ ਠੀਕ ਹੈ ਕੋਈ ਸਾਰੇ ਤੋਂ ਉਹ ਕੇ ਗੱਲ ਕਰਕੇ ਠੀਕ ਹੈ ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ ਤੁਸੀਂ ਇਹ ਵੀਡੀਓ ਵੇਖ ਲਈ ਇਹਨਾਂ ਦਾ ਕਹਿਣਾ ਸੀਗਾ ਜੇ ਤਾਂ ਐਜ਼ ਸਿੱਖ ਆ ਕੇ ਮੇਰੇ ਨਾਲ ਗੱਲ ਕਰਦੇ ਨਾ ਕਿ ਤੂੰ ਗਲਤ ਹੈ ਮੈਂ ਚਲੋ ਠੀਕ ਹੈ ਜੀ ਮੈਂ ਕਹਿੰਨਾ ਮੈਂ ਰੀਲ ਬਣਾਤੀ ਪ੍ਰਮੋਸ਼ਨ ਆਈ ਮੇਰੀ ਰੋਜੀ ਰੋਟੀ ਹੈ ਔਰ ਸਾਰੇ ਇਨਫਲੂਐਂਸਰਾਂ ਦੀ ਰੋਟੀ ਇੱਥੋਂ ਹੀ ਚੱਲਦੀ ਹੈ ਜਦੋਂ ਸਾਡੇ ਰੈਸਟੋਰੈਂਟ ਤੇ ਕਿਤੇ ਕੰਮ ਘਟਦਾ ਤੇ ਸਾਨੂੰ ਕਿਤੇ ਦੋ ਪੈਸੇ ਉਧਰੋਂ ਆ ਜਾਂਦੇ ਦੋ ਪੈਸੇ ਉਧਰੋਂ ਆ ਜਾਂਦੇ ਤੇ ਅਸੀਂ ਉਹ ਚਾਰ ਪੈਸੇ ਨਾਲ ਆਪਣੇ ਖਰਚੇ ਚਲਾਨਨੇ ਆ ਇਹ ਸਾਰੇ ਹੀ ਚਲਾਉਂਦੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ ਚਾਹੇ ਕੋਈ ਯੂਟਿਊਬਰ ਹੈ ਕੋਈ ਇੰਸਟਾਗ੍ਰਾਮਰ ਹੈ ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਨਾ ਕੋਈ ਪ੍ਰਮੋਸ਼ਨ ਕਰਦਾ ਹੈ ਤੇ ਮੈਂ ਇਕੱਲੇ ਨਹੀਂ ਇਸ ਗਾਣੇ ਤੇ ਵੀਡੀਓ ਬਣਾਈ ਸੀ ਚਲੋ ਮੈਂ ਮੰਨਦਾ ਕਿ ਤੁਹਾਨੂੰ ਮੇਰੇ ਵੱਲੋਂ ਇਹਦੇ ਤੇ ਵੀਡੀਓ ਬਣਾਈ ਗਈ ਗਲਤ ਲੱਗੀ ਤਾਂ ਮੈਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਣਾ ਚਾਹੁੰਦਾ ਉਸ ਲਈ ਮੈਂ ਆਪਣੀ ਚੀਜ਼ ਨੂੰ ਮੈਂ ਮੰਨਦਾ ਕਿ ਮੇਰਾ ਤੁਹਾਨੂੰ ਲੱਗਿਆ ਬੁਰਾ ਤੇ ਉਸ ਚੀਜ਼ ਲਓ ਮੈਂ ਕਦੇ ਵੀ ਨਹੀਂ ਚਾਹੁੰਗਾ ਕਿ ਚਲੋ ਉਸ ਚੀਜ਼ ਲਈ ਮੈਂ ਕਹਿੰਨਾ ਕਿ ਤੁਹਾਡਾ ਦਿਲ ਨਹੀਂ ਦੁਖਾਣਾ ਚਾਹੁੰਦਾ ਹਨਾ ਤੇ ਮੈਂ ਉਸ ਚੀਜ਼ ਲਈ ਮੈਂ ਸੌਰੀ ਫੀਲ ਕਰ ਦਿੰਨਾ ਬਟ ਇੱਕ ਚੀਜ਼ ਦੱਸਦਾ ਇਹਨਾਂ ਬੰਦਿਆਂ ਨੇ ਕੀ ਕੀਤਾ ਜਦੋਂ ਇਹ ਵੀਡੀਓ ਬਣਾ ਲਿਆ ਇਹਨਾਂ ਨੇ ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੋਣੀ ਲਈਆਂ ਹੋਣੀਆਂ ਇਹਨਾਂ ਦੇ ਨਾਲ ਇੱਕ ਆ ਭਾਈ ਸਾਹਿਬ ਹੈਗੇ ਆ ਤੁਸੀਂ ਆ ਦੇਖੋ ਆ ਤਸਵੀਰ ਦੇਖੀ ਹੋਣੀ ਐ ਵਿੱਚ ਆ orange ਪਰਨੇ ਵਾਲਾ ਇਹ ਮੰਗੂ ਮੱਠ ਜੀ ਨੇ ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਣੇ ਚ ਆਇਆ ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ ਇਹਨਾਂ ਨੇ ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ ਕਹਿੰਦੇ ਤੁਸੀਂ 50000 ਰੁਪਈਆ ਦੇ ਦਿਓ ਆ ਜੋ ਕੈਮਰੇ ਚੱਲ ਰਹੇ ਨੇ ਜੋ ਕੁਝ ਵੀਡੀਓ-ਵਿਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ ਅਸੀਂ ਕਿ ਨਮਲੰਦੇ ਹੈਗੇ ਆ ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ ਤੁਸੀਂ 50000 ਰੁਪਏ ਦੇ ਦੋ ਆ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੋਣੀ ਜਿਹੜੀ ਇਹ ਉਹਦੇ ਵਿੱਚ 50000 ਦੀ ਗੱਲ ਪਹਿਲੇ ਤੇ ਪੌੜੀਆਂ ਚੜਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ ਬੰਦਾ ਗੱਲ ਕਿੱਥੇ ਕਰੇ ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ایرਫੋਨ ਨਹੀਂ ਲੱਗੇ ایرਫੋਨ ਲਾ ਕੇ ਉਹ ਪੂਰੀ ਸੀਸੀਟੀਵੀ ਫੁਟੇਜ ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਂਦੇ ਨਾ ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ ਮੈਂ ਤੁਹਾਡੇ ਅੱਗੇ ਸਿਰ ਨਿਵਾਣ ਨੂੰ ਤਿਆਰ ਹਾਂ ਮੈਂ ਇਨ੍ਹਾਂ ਪਰਸਨਸ ਤੋਂ ਅੱਗੇ ਕਦੇ ਵੀ ਸਿਰ ਨਹੀਂ ਝੁਕਾਉਂਗਾ ਜੋ ਇਨਸਾਨ ਬਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ ਜੇ ਤੁਸੀਂ ਧਾਰਮਿਕ ਹੋ ਫਿਰ ਮੈਂ ਤੁਹਾਡੇ ਅੱਗੇ ਚੁੱਕਨ ਨੂੰ ਤਿਆਰ ਹਾਂ ਜਿਹੜੇ ਧਰਮ ਦਾ ਜੋ ਕਹਿੰਦੇ ਨਾ ਕਿ ਕਹਿੰਦੇ ਆ ਪਰ ਤੁਸੀਂ ਇਦਾਂ ਦੀ ਘਟਿਆ ਕਰਤੂਤ ਕੀਤੀ ਹੈ ਤੁਸੀਂ ਅੰਦਰ ਆ ਕੇ 50000 ਦੀ ਡਿਮਾਂਡ ਕਰ ਰਹੇ ਹੋ ਮੁੰਡਾ ਤੁਹਾਨੂੰ ਕਹਿ ਰਿਹਾ ਮੈਂ 50000 ਕਿੱਥੋਂ ਦੇਦਾ ਤੇ ਤੁਸੀਂ ਕਹਿ ਰਹੇ ਉਹਨੂੰ ਫੋਨ ਕਰੋ ਜਿੰਨੇ ਵੀਡੀਓ ਪਾਈ ਹੈ ਮਤਲਬ ਇਹ ਹੈ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਮੁੱਦਾ ਛੇੜ ਲਓ ਤੇ ਬੰਦੇ ਤੋਂ ਪੈਸੇ ਦੀ ਡਿਮਾਂਡ ਕਰ ਲਓ ਇਹ ਬਹੁਤ ਚੀਜ਼ ਮੈਨੂੰ ਗਲਤ ਲੱਗੀ ਔਰ ਮੈਨੂੰ ਇਹ ਸੀਗਾ ਕਿ ਯਾਰ ਮੈਂ ਅੱਜ ਤੱਕ ਚੁੱਪ ਬੈਠਾ ਰਾਂਗਾ ਤੇ ਮੇਰੇ ਤਾਂ ਪੱਖੇ ਇਸ ਸਪੋਰਟ 'ਚ ਜੇ ਮੈਂ ਆਪ ਨਹੀਂ ਬੋਲਾਂਗਾ ਮੈਂ ਕਿੰਨੇ ਚਿਰ ਤੱਕ ਚੁੱਪ ਰਹਿ ਜਾਵਾਂਗਾ ਮੈਂ ਇਸ ਕਰਕੇ ਚੁੱਪ ਰਹਿਣ ਦੀ ਕੋਸ਼ਿਸ਼ ਕਰਦਾ ਕਿ ਚਲੋ ਗੱਲ ਠੰਡੀ ਹੁੰਦੀ ਮੇਰੇ ਬੋਲੇ ਆ ਜਿਆਦਾ ਵਧ ਜਾਂਦੀ ਹੈ ਮੇਰੀ ਗੱਲ ਦੂਰ ਤੱਕ ਜਾਂਦੀ ਹੈ ਮੈਨੂੰ ਸ਼ਾਂਤ ਰਹਿਣਾ ਚਾਹੀਦਾ ਹੈ ਇਹ ਹੀ ਕੋਸ਼ਿਸ਼ ਕਰਦੇ ਆ ਅਸੀਂ ਕਦੇ ਕਿਸੇ ਕੰਟਰੋਵਰਸੀ 'ਚ ਪੈਣ ਦੀ ਕੋਸ਼ਿਸ਼ ਨਹੀਂ ਕਰਦੇ ਹੁਣ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਮੈਂ ਇਹ ਵੀਡੀਓ ਪਾ ਦਿੱਤੀ ਹੈ ਨਾ ਇਹਨਾਂ ਦੀ ਸੀਸੀਟੀਵੀ ਫੁਟੇਜ ਵੀ ਪਾ ਦਿੱਤੀ ਹੈ ਹੁਣ ਇਹਨਾਂ ਨੇ ਇੱਕ ਚੀਜ਼ ਕਰਨੇ ਮੈਨੂੰ ਪਤਾ ਨਹੀਂ ਮੈਂ ਇਹਨੂੰ ਇਸ ਮੇਰੀ ਇਸ ਵੀਡੀਓ ਨੂੰ ਡਿਲੀਟ ਕਰਾਉਣ ਲਈ ਮੇਰੇ ਨਾਲ ਕੀ ਧੱਕਾ ਕੀਤਾ ਜਾਊਗਾ ਕਿ ਮੈਂ ਉਹ ਪਰ ਪਤਾ ਨਹੀਂ ਮੇਰੇ ਉਤੇ ਕੋਈ ਅਟੈਕ ਵੀ ਕਰਾ ਸਕਦੇ ਨੇ ਕੁਝ ਵੀ ਕਰਾ ਸਕਦੇ ਨੇ ਮੈਨੂੰ ਕੁਝ ਨਹੀਂ ਪਤਾ ਵੈਸੇ ਤਾਂ ਅਸੀਂ ਨੋਰਮਲ ਲਾਈਫ ਦੇ ਵਿੱਚ ਪਿਛਲੇ ਜਦੋਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਚੱਲ ਰਹੀਆਂ ਨੇ ਅਸੀਂ ਕੀ ਕੁਝ ਫੇਸ ਕਰ ਰਹੇ ਹਾਂ ਸਾਨੂੰ ਪਤਾ ਸਾਡੇ ਰਾਹ ਜਾਂਦੇ ਸਾਡੇ ਨਾਲ ਕੀ ਹੁੰਦਾ ਦੁਕਾਨ ਦੇ ਅੱਗੇ ਲੰਘਦੇ ਜਦੋਂ ਹੁੱਲੜਬਾਜ਼ੀਆਂ ਕਰਦੇ ਨੇ ਜੇ ਕਿਤੇ ਗੱਡੀ ਦੇਖ ਲੈਂਦੇ ਲੋਕ ਕੀ ਫालतू ਕਮੈਂਟਰੀਆਂ ਕਰਨ ਲੱਗ ਜਾਂਦੇ ਨੇ ਜੋ ਕੁਝ ਅਸੀਂ ਫੇਸ ਕਰ ਰਹੇ ਹਾਂ ਉਹ ਸ਼ਾਇਦ ਅਗਰ ਕੋਈ 1 ਸੈਕਿੰਡ ਲਈ ਵੀ ਆ ਜਾਏ ਨਾ ਸਾਡੇ ਨਾਲ ਖੜਾ ਹੋਵੇ ਤੇ ਉਹ ਬੰਦਾ ਅੰਦਰੋਂ ਟੁੱਟ ਜਾਵੇ ਖਤਮ ਹੋ ਜਾਏ ਸਾਨੂੰ ਪਤਾ ਅਸੀਂ ਕਿਵੇਂ ਹਿੰਮਤ ਰੱਖ ਕੇ ਆਪਣੀ ਜ਼ਿੰਦਗੀ ਚ ਅੱਗੇ ਵਧ ਰਹੇ ਹਾਂ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਚੱਲ ਰਹੇ ਹਾਂ ਔਰ ਅਸੀਂ ਕਿਰਤ ਕਰ ਰਹੇ ਹਾਂ ਕਦੇ ਕਿਸੇ ਨੂੰ ਫालतू ਕੋਈ ਗੱਲ ਨਹੀਂ ਕਰਦੇ ਆ ਗਾਣ ਰੀਲ ਅਲੀ ਗੱਲ ਮੈਂ ਕਦੇ ਵੀ ਕਿਸੇ ਦਾ ਦਿਲ ਦੁਖਾਨ ਲਈ ਪਹਿਲੀ ਗੱਲ ਤੇ ਰੀਲ ਨਹੀਂ ਪਾਈ ਔਰ ਮੈਨੂੰ ਦੁਨੀਆ ਨੂੰ ਬੋਲਣ ਦਾ ਦੇਖੋ ਮੇਰੇ ਭਾਵੇਂ ਕੋਈ ਹੇਟਰ ਵੀ ਹੈ ਤੇ ਭਾਵੇਂ ਕੋਈ ਸਪੋਰਟ ਕਰਨ ਵਾਲਾ ਵੀ ਹੈ ਮੈਂ ਕਿਸੇ ਲਈ ਵੀ ਨਹੀਂ ਪਾਈ ਇਹ ਵੀਡੀਓ ਇਹ ਜਸਟ ਮੇਰੇ ਲਈ ਇੱਕ ਪ੍ਰੋਮੋਸ਼ਨ ਸੀ ਮੈਂ ਪ੍ਰੋਮੋਸ਼ਨ ਦੇ ਤੌਰ ਤੇ ਪ ਚੜ ਕੇ ਆ ਕੇ ਬਹਿ ਗਏ ਤੁਸੀਂ ਮਤਲਬ ਉਸ ਤੋਂ ਬਾਅਦ ਫਿਰ ਤੁਸੀਂ ਮੈਨੂੰ ਸਰਟੀਫਾਈ ਕਰ ਰਹੇ ਹੋ ਕਿ ਤੂੰ ਸਿੱਖ ਨਹੀਂ ਹੈ ਭਾਈ ਸਾਹਿਬ ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੰਦਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ ਮੇਰੀ ਮੇਰੇ ਅੰਦਰ ਕੀ ਸਿੱਖੀ ਹੈ ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਹੁਣ ਤੱਕ ਦੀ ਕੀਤੀ ਸਾਰੀ ਮਿਹਨਤ ਖੂਬ ਖਾਤੇ ਪੈ ਜਾਵੇ ਮੇਰੀ ਇੱਕ ਗਲਤੀ ਦੇ ਨਾਲ ਔਰ ਹਜ਼ਾਰ ਔਰ ਦੂਸਰੀ ਗੱਲ ਜੇ ਉਸ ਵੀਡੀਓ ਤੁਹਾਡੇ ਸਾਹਮਣੇ ਆ ਵੀ ਗਈ ਮੈਂ बार-बार ਉਸ ਟੋਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ ਅਸੀਂ ਹਸਬੈਂਡ ਵਾਈਫ ਸੀ ਕੋਈ ਬਗਾਨਾ ਨਹੀਂ ਸੀ ਔਰ ਦੂਸਰੀ ਚੀਜ਼ ਉਹ ਵੀਡੀਓ ਪਿਛੇ ਜੀ ਇੱਕ ਗੱਲ ਹੋਲ ਕਲੀਅਰ ਕਰ ਦੇਣਾ ਸਭ ਲੋਕ ਕਹਿੰਦੇ ਪਏ ਸੀ ਕਿ ਕੁੜੀਆਂ ਦੇ ਉੱਤੇ ਲਾਇਆ ਗਿਆ ਇਲਜ਼ਾਮ ਕੁੜੀਆਂ ਦੇ ਉੱਤੇ ਮੈਂ ਪਤਾ ਕੀ ਹੈ ਮੈਂ ਤੁਹਾਨੂੰ ਮੇਰਾ ਨਾ ਇੱਕ ਨਜ਼ਰੀਆ ਮੇਰੀ ਇੱਕ ਸੋਚ ਇਦਾਂ ਦੀ ਹੈ ਮੈਂ ਉਹਨਾਂ ਕੁੜੀਆਂ ਤੇ ਬੜਾ ਵਿਸ਼ਵਾਸ ਕਰਦਾ ਸੀਗਾ ਮੇਰਾ ਮੈਂ ਕਹਿੰਦਾ ਸੀ ਮੇਰਾ ਅਨਮੋਲ ਵੀਰੇ ਦੀ ਵੀਡੀਓ ਚ ਨਾ ਕਲੀਅਰ ਨਹੀਂ ਹੋਇਆ ਕਿ ਮੇਰਾ ਮਨ ਨਹੀਂ ਮੰਨਦਾ ਬਟ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਨਾ ਪੁਲਿਸ ਨੇ ਸਬੂਤਾਂ ਦੇ ਤੌਰ ਤੇ ਕੀਤਾ ਵਾ ਬਿਨਾਂ ਸਬੂਤ ਦੇ ਤੌਰ ਤੇ ਕਿਸੇ ਨੂੰ ਵੀ ਇਨਵੈਸਟ ਮਤਲਬ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਪੁਲਿਸ ਕੋਲ ਬਕਾਇਦਾ ਸਬੂਤ ਸੀਗੇ ਪੁਲਿਸ ਕੋਲ ਬਕਾਇਦਾ ਹਰ ਚੀਜ਼ ਸੀਗੀ ਪੁਲਿਸ ਪਾਗਲ ਨਹੀਂ ਹੈ ਕਿ ਕਿਸੇ ਨੂੰ ਵੀ ਬਿਨਾਂ ਵਜਾ ਤੋਂ ਬਿਨਾਂ ਕਿਸੇ ਰੀਜ਼ਨ ਤੋਂ ਜਾ ਕੇ ਕਿਸ ਨੂੰ ਅਰੈਸਟ ਕਰ ਲੇ ਔਰ ਬੜੇ ਲੋਕਾਂ ਨੇ ਅਨਮੋਲ ਵੀਰੇ ਲਈ ਵੀ ਕਹਿ ਦਿੱਤਾ ਕਿ ਅਨਮੋਲ ਵੀਰੇ ਨੇ ਲੱਖ ਰੁਪਏ ਲੈ ਕੇ ਕੁਝ ਵੀ ਨਹੀਂ ਹੈਗਾ ਉਸ ਇੰਨੀ ਸੋਹਣੀ ਚੰਗੀ ਪਰਸਨੈਲਿਟੀ ਨੂੰ ਬਿਨਾਂ ਗੱਲ ਤੋਂ ਬਦਨਾਮ ਨਾ ਕਰੋ ਉਹ ਬੰਦਾ ਕਿਸੇ ਦਾ ਭਲਾ ਕਰਨ ਲਈ ਅੱਗੇ ਆਂਦਾ ਹੈ ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹੋ ਉਹਦੀ ਇਮੇਜ ਵੀ ਖਰਾਬ ਕਰਦੇ ਹੋ ਮੈਨੂੰ ਜੈਨੂਨਲੀ ਪੋਡਕਾਸਟ ਕਰਨ ਤੋਂ ਬਾਅਦ ਇਹਨਾਂ ਦੁੱਖ ਲੱਗਿਆ ਕਿ ਯਾਰ ਉਸ ਬੰਦੇ ਨੇ ਕੀ ਐਦਾਂ ਦਾ ਮਾੜਾ ਕਰ ਦਿੱਤਾ ਉਸ ਬੰਦੇ ਨੇ ਮੇਰੇ ਲਈ ਆਵਾਜ਼ ਉਠਾਈ ਸੱਚ ਦੀ ਆਵਾਜ਼ ਉਠਾਈ ਜੇ ਮੈਂ ਗਲਤ ਹੁੰਦਾ ਮੇਰਾ ਬੰਦਾ ਕਦੇ ਸਟੈਂਡ ਨਾ ਲੈਂਦਾ ਉਹ ਪਰਸਨ ਅੱਜ ਵੀ ਇਦਾਂ ਦਾ ਇਨਸਾਨ ਹਨਮੋਲ ਵੀਰਾ ਕਿ ਜੇ ਮੈਂ ਗਲਤ ਆ ਨਾ ਮੇਰੇ ਮੂੰਹ ਤੇ ਮੈਨੂੰ ਗਲਤ ਕਹਿ ਦੋਗਾ ਉਸ ਵੀਡੀਓ ਲਈ ਮੇਰੀ ਉਹਨਾਂ ਨਾਲ ਗੱਲ ਵੀ ਹੋਈ ਉਹਨਾਂ ਨੇ ਮੈਨੂੰ ਬੋਲਿਆ ਕਹਿੰਦੇ ਤੈਨੂੰ ਇਦਾਂ ਦੀ ਪ੍ਰਮੋਸ਼ਨ ਨਹੀਂ ਕਰਨੀ ਚਾਹੀਦੀ ਮੈਂ ਕਿਹਾ ਸੌਰੀ ਵੀਰੇ ਪਰ ਮੇਰੇ ਇਦਾਂ ਦਾ ਮਾਈਂਡ ਵਿੱਚ ਕੋਈ ਇੰਟੈਂਸ਼ਨ ਹੀ ਨਹੀਂ ਸੀਗੀ ਮੇਰ ਤੋਂ ਵੀਡੀਓ ਪੈ ਗਈ ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਕਰਕੇ ਗੱਲ ਸਮਝਾਈ ਵੀ ਕਿ ਵੀਰੇ ਤੂੰ ਆ ਵੀਡੀਓ ਗਲਤ ਪਾਤੀ ਹੈ ਕਹਿੰਦੇ ਜਿੱਥੇ ਤੂੰ ਸਹੀ ਹੈ ਮੈਂ ਤੇਰੇ ਨਾਲ ਨਾ ਪਰ ਜਿੱਥੇ ਤੂੰ ਗਲਤ ਹੈ ਮੈਂ ਤੈਨੂੰ ਗਲਤ ਕਹਾਵਾਂਗਾ ਮੈਂ ਚਲੋ ਮੈਂ ਕਿਹਾ ਠੀਕ ਹੈ ਜੀ ਮੈਂ ਮੈਂ ਉਹ ਵੀਡੀਓ ਇਸ ਟਾਈਮ ਡਿਲੀਟ ਕਰ ਚੁੱਕਿਆ ਹਾਂ ਠੀਕ ਹੈ ਬਟ ਮੈਂ ਤੁਹਾਨੂੰ ਇੱਕ ਛੋਟੀ ਜੀ ਚੀਜ਼ ਦੱਸਦਾ ਸਾਡੀ ਹਰ ਛੋਟੀ ਛੋਟੀ ਚੀਜ਼ ਨੂੰ ਜੇ ਹਵਾ ਬਣਾਓਗੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕੁਝ ਲੋਕ ਕਹਿ ਰਹੇ ਨੇ ਕਿ ਦੁਨੀਆ ਨੂੰ ਬੋਲਿਆ ਗਿਆ ਔਰ ਕੁਝ ਲੋਕ بڑے ਲੋਕਾਂ ਨੇ ਖੜੇ ਹੋ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਅੱਜ ਫੇਸਬੁੱਕ ਜਾਂ YouTube ਮੋਨਟਾਈਜੇਸ਼ਨ ਬੰਦ ਕਰ ਦੇ ਆ ਜਿਹੜੇ ਮੇਰੇ ਖਿਲਾਫ ਬੋਲਣ ਵਾਲੇ ਨੇ ਆ ਜੁੰ ਤੁਸੀਂ ਕੋਈ ਸਾਨੂੰ ਗਾਲਾਂ ਕੱਢਦਾ ਨਾ ਨੋਰਮਲ ਇੱਕ ਬੰਦੇ ਦੇ ਮੈਂ ਪਿੱਛੇ ਜੀ ਕੁਝ ਬੰਦਿਆਂ ਨੇ ਦੋ ਤਿੰਨ ਮੈਂ ਉਹ ਵੀ ਵੀਡੀਓ ਵੀਡੀਓ ਲੋਕਾਂ ਨੇ ਬੜੀਆਂ ਮੈਨੂੰ ਭੇਜੀਆਂ ਕਿ ਤੁਹਾਡੇ ਬਾਰੇ ਗਲਤ ਬੋਲਿਆ ਜਾ ਰਿਹਾ ਕੁਝ ਲੋਕ ਪਹਿਲੇ ਸਾਡੀ ਵੀਡੀਓ ਲਾ ਦਿੰਦੇ ਨੇ ਮੁੜ ਕੇ ਸਾਨੂੰ ਗਾਲਾਂ ਕੱਢ ਦਿੰਦੇ ਨੇ ਉਹਨਾਂ ਦੇ ਪੇਜਾਂ ਨੂੰ ਜਾ ਕੇ ਚੈੱਕ ਕਰੋਗੇ ਨਾ ਉਹਨਾਂ ਦੇ ਪੂਰੇ ਪੇਜਾਂ ਦੇ ਉੱਤੇ ਦੋ ਤੋਂ ਤਿੰਨੇ ਹਰ ਰਿਵਿਊ ਵੀ ਨਹੀਂ ਆਉਂਦੇ ਜਦੋਂ ਸਾਨੂੰ ਗਾਲਾਂ ਕੱਢਦੇ ਨੇ ਦੋ ਦੋ ਤਿੰਨ ਤਿੰਨ ਮਿਲੀਅਨ ਚਾਰ ਚਾਰ ਮਿਲੀਅਨ ਚਲੇ ਜਾਂਦੇ ਨੇ ਜਿਹਦੇ ਕਰਕੇ ਉਹ ਉਹਨਾਂ ਨੂੰ ਹੋਰ ਹੁਲਾਰਾ ਮਿਲਦਾ ਉਹ ਹੋਰ ਚਾਰ ਵੀਡੀਓ ਬਣਨ ਲੱਗ ਜਾਂਦੇ ਨੇ ਜਿਹਦੇ ਕਰਕੇ ਮ ਤੇ ਮੈਂ ਕੋਸ਼ਿਸ਼ ਕਰਦਾ ਰਹਿਣਾ ਕਿ ਯਾਰ ਅੱਜ ਨਹੀਂ ਕੱਲ ਇਸ ਗੱਲ ਨੂੰ ਖਤਮ ਕਰ ਦੋ ਸਾਨੂੰ ਅੱਗੇ ਵੱਧ ਲੈਣ ਦਿਓ ਮੈਂ ਬਾਰ-ਬਾਰ ਕਿੰਨੀਆਂ ਕ ਕਲੀਅਰਿਫਿਕੇਸ਼ਨਾਂ ਦੇਈ ਚੱਲੂੰਗਾ ਮੈਂ ਕਿਸੇ ਕੰਟਰੋਵਰਸੀਆਂ 'ਚ ਫਸਣਾ ਨਹੀਂ ਚਾਹੁੰਦਾ ਪਰ ਜਿਹੜੀ ਆ ਗੱਲ ਇਹਨਾਂ ਨੇ ਕੀਤੀ ਮੇਰੇ ਨਾਲ ਇਹ ਮੈਨੂੰ ਬਿਲਕੁਲ ਸਹੀ ਨਹੀਂ ਲੱਗੀ ਔਰ ਇਹ ਗੱਲ ਮੇਰਾ ਬੋਲਣ ਦਾ ਕਾਰਨ ਸਿਰਫ ਇਹੀ ਹੈ ਕਿਉਂ ਕਿ ਮੈਂ ਵੀ ਇਸ ਸਰੂਪ ਦੇ ਵਿੱਚ ਹਾਂ ਜੇ ਇਹ ਅੱਜ ਮੇਰੇ ਨਾਲ ਇਦਾਂ ਕਰ ਰਹੇ ਨੇ 4 ਥਾਂ ਤੇ ਹੋਰ ਵੀ ਕਰਕੇ ਆਂਦੇ ਹੋਣਗੇ ਉਹਨਾਂ ਦੇ ਮਨ ਵਿੱਚ ਸਿੱਖਾਂ ਦੀ ਛਵੀ ਕੀ ਜਾਊਗੀ ਕਿ ਇਹਨਾਂ ਨੇ ਬਾਣਾ ਪਾ ਕੇ ਮੇਰੇ ਤੋਂ 50000 ਰੁਪਏ ਦੀ ਡਿਮਾਂਡ ਕੀਤੀ ਸੀ ਸੀਸੀਟੀਵੀ ਫੁਟੇਜ ਤੁਹਾਡੇ ਸਾਹਮਣੇ ਹੈ ਇਹਨਾਂ ਨੇ ਮੈਨੂੰ 2 ਦਿਨ ਦਾ ਟਾਈਮ ਦਿੱਤਾ ਕਹਿੰਦੇ 2 ਦਿਨ ਬਾਅਦ ਉਹਦੇ ਵਿੱਚ ਮੁੰਡੇ ਨੇ ਬੋਲਿਆ ਵੀ 2 ਦਿਨ ਬਾਅਦ ਆਣਾ ਕਹਿੰਦੇ ਕੋਈ ਨਹੀਂ ਫਿਰ 2 ਦਿਨ ਬਾਅਦ ਆਵਾਂਗੇ ਮੇਰੇ ਵੱਲੋਂ ਇਹਨਾਂ ਨੂੰ ਨਾ ਰੁਪਈਆ ਮਿਲਦਾ ਅੱਜ ਨਾ ਮਿਲਦਾ ਕੱਲ ਤੇ ਰਹੀ ਗੱਲ ਮੇਰੀ ਦੁਕਾਨ ਦੇ ਉੱਤੇ ਆ ਕੇ ਤੋੜਪੰਨ ਕਰਨ ਦੀ ਤੇ ਜੇ ਦੇਖੋ ਯਾਰ ਤੁਸੀਂ ਇੱਕ ਝੂਠ ਦਾ ਤੁਹਾਡੇ ਸਾਹਮਣੇ ਚਾਦਰ ਪਾ ਦਿੱਤੀ ਕਿ ਤੁਸੀਂ ਸਭ ਨੇ ਝੂਠ ਨੂੰ ਸੱਚ ਮੰਨਿਆ ਹੋਇਆ ਕਿ ਤੁਸੀਂ ਕਦੇ ਆ ਕੇ ਮੈਨੂੰ ਅੰਦਰੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਮੈਂ ਕਿੱਦਾਂ ਦਾ ਕਿ